ਜੈ ਭੀਮ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਦੋ ਦਲਿਤ ਨੋ/ਜ/ਵਾ/ਨਾਂ ਦੀ ਬੜੀ ਬੇਰਹਿਮੀ ਨਾਲ ਕੁੱਟਮਾਰ ਦੀ ਜਿਹੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋ ਰਹੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਵੀਡੀਓ ਸੰਗਰੂਰ ਦੀ ਹੈ। ਸੰਗਰੂਰ ਦੇ ਵਿੱਚ ਛੇ ਜੂਨ ਨੂੰ ਕਲੌਦੀ ਦੇ ਪੁਲ ਦੇ ਉੱਪਰ ਨਾਲ ਲੱਗਵਾਂ ਪਿੰਡ ਹੈ, ਉੱਥੇ ਜਿਹੜਾ ਇਹ ਝਗੜਾ ਹੋਇਆ, ਜਿਹਦਾ ਭਾਈ ਗੁਰਦਾਸ ਕਾਲਜ ਨਾਲ ਕਿਸੇ ਤਰ੍ਹਾਂ ਦਾ ਕੋਈ ਸੰਬੰਧ ਨਹੀਂ, ਪਰ ਜਿਹੜਾ ਬੱਚਾ ਹਰਜੀਤ ਸਿੰਘ ਹੈ, ਜਿਹਦੀ ਮਾਰਕੁੱਟ ਕੀਤੀ ਜਾ ਰਹੀ ਹੈ, ਉਹ ਵਿਦਿਆਰਥੀ ਹੈ ਭਾਈ ਗੁਰਦਾਸ ਕਾਲਜ ਦਾ। ਪਰ ਜਿਹੜਾ ਇਹ ਝਗੜਾ ਕਲੌਦੀ ਦੇ ਜਿਹੜਾ ਪੁਲ ਤੇ ਹੋਇਆ, ਬਾਹਰ ਹੋਇਆ, ਇਹ ਨੌਜਵਾਨਾਂ ਦੀ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਬੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਅਤੇ ਮੇਰੇ ਸਾਥੀ ਸ਼ਕਤੀਜੀਤ ਸਿੰਘ, ਵਿੱਕੀ ਪਰੋਚਾ, ਹੋਰ ਸਾਡੇ ਜਿਹੜੇ ਮੁੰਨਾ ਮਾ- ਰਫੀ ਤੇ ਹੋਰ ਸਾਡੇ ਕਾਫੀ ਸਾਥੀ ਨੇ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਜਿਹੜੀ ਇਹਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਵਾ ਦਿੱਤੀ ਗਈ ਹੈ। ਦੋ ਵਿਅਕਤੀਆਂ ਦੇ ਉੱਪਰ ਬਾਈ ਨੇਮ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ। ਉਸ ਦੇ ਨਾਲ ਹੀ ਅਸੀਂ ਅੱਜ ਡੀਐਸਪੀ ਸੰਗਰੂਰ ਨੂੰ ਮਿਲ ਕੇ ਇਸ ਗੱਲ ਦੀ ਬੇਨਤੀ ਵੀ ਕੀਤੀ ਹੈ, ਨਾਲ ਚੇਤਾਵਨੀ ਵੀ ਦਿੱਤੀ ਹੈ ਕਿ ਸੋਮਵਾਰ ਤੱਕ ਇਹਨਾਂ ਜੋ ਪਰਚਾ ਦਰਜ ਕੀਤਾ ਹੈ, ਤਿੰਨ ਸੌ ਸੱਤ ਦੇ ਵਿੱਚ ਵਾਧਾ ਕੀਤਾ ਜਾਵੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸੋਮਵਾਰ ਤੱਕ ਜੇਕਰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅਸੀਂ ਵੱਡੇ ਲੈਵਲ ਤੇ ਇਹਦਾ ਜਿਹੜਾ ਇੱਕ ਸੰਘਰਸ਼ ਉਲੀਕਾਂਗੇ। ਜੇ ਉਸ ਸੰਘਰਸ਼ ਦੇ ਦੌਰਾਨ ਕਿਸੇ ਤਰ੍ਹਾਂ ਦਾ ਕੋਈ ਵੀ ਨਫਾ ਨੁਕਸਾਨ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਅਤੇ ਸਿੱਧੇ ਤੌਰ ਤੇ ਮੈਂ ਸਮਝਦਾ ਕਿ ਪ੍ਰਸ਼ਾਸਨ ਹੋਊਗਾ। ਜਿਹੜਾ ਪਰਚਾ ਦਰਜ ਕੀਤਾ ਗਿਆ ਐਸਸੀ ਐਕਟ the, F I R the copy ਮੇਰੇ ਨਾਲ ਹੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਜਿੱਤ ਲੜਦੇ ਲੋਕਾਂ ਦੀ।